ਸਾਨੂੰ ਕੋਈ ਘਰੇ ਨਹੀਂ ਸੀ ਵੜਨ ਦਿੰਦਾ ਹੁੰਦਾ। ਕੋਠੀਆਂ ਵਾਲਿਓ, ਮੋਟਰਸਾਈਕਲਾਂ ਵਾਲਿਓ, ਪੈਂਟਾਂ ਕਮੀਜ਼ਾਂ ਪਾ ਕੇ ਚੱਲਣ ਵਾਲਿਓ, ਸਾਨੂੰ ਕੋਈ ਘਰੇ ਨਹੀਂ ਸੀ ਵੜਨ ਦਿੰਦਾ ਹੁੰਦਾ। ਸਾਨੂੰ ਕੋਈ ਭਾਂਡਿਆਂ ਨੂੰ ਹੱਥ ਨਹੀਂ ਸੀ ਲਾਉਣ ਦਿੰਦਾ ਹੁੰਦਾ। ਸਾਨੂੰ ਤੌੜੇ ਚੋਂ ਪਾਣੀ ਨਹੀਂ ਸੀ ਲੈਣ ਦਿੰਦਾ ਹੁੰਦਾ ਕੋਈ। ਅਸੀਂ ਪਸ਼ੂਆਂ ਵਾਲੇ ਵਾੜੇ ਤੋਂ ਅੱਗੇ ਨਹੀਂ ਸੀ ਜਾ ਸਕਦੇ। ਪਰ ਬਾਬਾ ਸਾਹਿਬ ਦੀ ਮਿਹਰ ਹੋਈ ਕਿ ਜਿਹੜੇ ਲੋਕ ਸਾਨੂੰ ਘਰੇ ਨਹੀਂ ਸੀ ਵੜਨ ਦਿੰਦੇ, ਉਹ ਸਾਨੂੰ ਪੁੱਛ ਕੇ ਘਰੇ ਵੜਦੇ ਆ। ਪਹਿਲਾਂ ਆਵਾਜ਼ ਦਿੰਦੇ ਆ, ਫਿਰ ਸਰਦਾਰ ਜੀ ਕਹਿ ਕੇ ਗੱਲ ਕਰਦੇ ਆ ਕਿ ਸਰਦਾਰ ਜੀ ਘਰੇ ਆ, ਫਿਰ ਅੰਦਰ ਆਉਂਦੇ ਆ। ਅਗਰ ਕਹਿ ਦਈਏ ਤਾਂ, ਨਹੀਂ ਤਾਂ ਬਾਹਰ ਖੜੇ ਰਹਿੰਦੇ ਆ। ਇਹ ਕਿਹਨੇ ਬਦਲਤਾ? ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬਦਲਤਾ, ਜੋਤੀ ਰਾਓ ਫੂਲੇ ਨੇ ਬਦਲਤਾ। ਤੇ ਤੁਹਾਡੇ ਡੱਕੇ ਦੇ ਯਾਦ ਨਹੀਂ ਉਹ, ਤੁਹਾਡੇ ਤਾਂ ਡੱਕੇ ਦੇ ਯਾਦ ਨਹੀਂ ਬਾਈ, ਤੁਹਾਨੂੰ ਤਾਂ ਪਤਾ ਹੀ ਨਹੀਂ ਉਹ ਕੀ ਚੀਜ਼ ਆ ਉਹ।